ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਬਠਿੰਡਾ ਬਲਾਸਟ ਕੇਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇਸ ਖਬਰ ਨੂੰ ਲੈ ਕੇ, ਇਸ ਕੇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ, ਇਹ ਵੱਡਾ ਖੁਲਾਸਾ ਹੋਇਆ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਦੇ ਵਿੱਚ ਸੀਗਾ ਗੁਰਪ੍ਰੀਤ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਸੀ। ਇਹ ਬਹੁਤ ਵੱਡਾ ਖੁਲਾਸਾ ਹੈ ਜੋ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਤਵਾਦੀ ਮਸੂਦ ਅਜ਼ਹਰ ਦੀ ਵੀਡੀਓ ਦੇਖ ਕੇ ਪ੍ਰਭਾਵਿਤ ਹੋਇਆ ਸੀ। ਕੁਝ ਸਮਾਂ ਪਹਿਲਾਂ ਸਾਈਕਲ ਤੇ ਪਾਕਿਸਤਾਨ ਜਾਣਾ ਚਾਹੁੰਦਾ ਸੀਗਾ, ਪਰ ਪਰਿਵਾਰ ਨੇ ਰੋਕਿਆ। ਕੱਲ੍ਹ ਐਨਆਈਏ ਨੇ ਵੀ ਧਮਾਕੇ ਵਾਲੀ ਥਾਂ ਦਾ ਮੁਆਇਨਾ ਕੀਤਾ। ਜਾਣਕਾਰੀ ਦੇ ਮੁਤਾਬਿਕ ਮੁਲਜ਼ਮ ਨੇ ਆਨਲਾਈਨ ਕੈਮੀਕਲ ਮੰਗਵਾਇਆ ਸੀ। 10 ਸਤੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਦੇ ਵਿੱਚ ਉਸ ਸਮੇਂ ਧਮਾਕਾ ਹੋਇਆ ਜਦੋਂ ਮੁਲਜ਼ਮ ਗੁਰਪ੍ਰੀਤ ਸਿੰਘ ਧਮਾਕਾ ਖੇਜ਼ ਸਮੱਗਰੀ ਤੋਂ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਦੂਜਾ ਧਮਾਕਾ ਉਦੋਂ ਹੋਇਆ ਜਦੋਂ ਮੁਲਜ਼ਮ ਦੇ ਪਿਤਾ ਜਗਤਾਰ ਸਿੰਘ ਕਮਰੇ ਦੇ ਵਿੱਚੋਂ ਧਮਾਕਾ ਖੇਜ਼ ਸਮੱਗਰੀ ਨੂੰ ਸਮੇਟਣ ਦਾ ਕੰਮ ਕਰ ਰਹੇ ਸਨ। ਜਗਤਾਰ ਸਿੰਘ ਵੀ ਧਮਾਕੇ ਦੇ ਵਿੱਚ ਜ਼ਖਮੀ ਹੋ ਗਏ। ਜਦੋਂ ਲਗਾਤਾਰ ਪੁਲਿਸ ਦੇ ਵੱਲੋਂ ਵੱਖ-ਵੱਖ ਏਜੰਸੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਇਸੇ ਜਾਂਚ ਦੇ ਦੌਰਾਨ ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਬੇਹੱਦ ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ। ਸੂਤਰਾਂ ਦੇ ਹਵਾਲੇ ਤੋਂ ਜੋ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ। ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲਾ, ਰੌਂਗਟੇ ਖੜੇ ਕਰਨ ਵਾਲਾ ਖੁਲਾਸਾ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਦੇ ਵਿੱਚ ਸੀ ਗੁਰਪ੍ਰੀਤ, ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਉਸ ਦੇ ਵੱਲੋਂ ਸਾਜ਼ਿਸ਼ ਰਚੀ ਜਾ ਰਹੀ ਸੀ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ।
ਦੋ ਰਾਏ ਨਹੀਂ ਹੈ।
ਸੂਰਜ, ਬਠਿੰਡਾ ਬਲਾਸਟ ਕੇਸ ਦੇ ਵਿੱਚ ਜੋ ਇਹ ਵੱਡਾ ਖੁਲਾਸਾ ਹੈ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਇਹ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲੀ ਹੈ, ਰੌਂਗਟੇ ਖੜੇ ਕਰਨ ਵਾਲੀ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ। ਕੀ ਕੋਈ ਜਾਣਕਾਰੀ ਹੁਣ ਤੱਕ, ਕੀ ਕੁਝ ਖੁਲਾਸਾ ਹੋਇਆ ਹੈ?
ਬਿਲਕੁਲ, ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਗੁਰਪ੍ਰੀਤ ਦੇ ਇਰਾਦੇ ਕਾਫੀ ਖਤਰਨਾਕ ਸੀ। ਪਹਿਲਾਂ ਕੁਝ ਟਾਈਮ ਪਹਿਲਾਂ ਇਹ ਪਾਕਿਸਤਾਨ ਜਾਣਾ ਚਾਹੁੰਦਾ ਸੀ, ਸਾਈਕਲ ਦੇ ਰਸਤੇ ਪਾਕਿਸਤਾਨ ਜਾਣ ਦੀ ਜਿੱਦ ਕਰ ਰਿਹਾ ਸੀ, ਪਰ ਪਰਿਵਾਰ ਨੇ ਉਦੋਂ ਇਸ ਚੀਜ਼ ਤੋਂ ਰੋਕ ਦਿੱਤਾ। ਪਰ ਕਿਤੇ ਨਾ ਕਿਤੇ ਜਾ ਕੇ ਕੁਝ ਇਸ ਤਰ੍ਹਾਂ ਦੇ ਅੱਤਵਾਦੀਆਂ ਦੀਆਂ ਵੀਡੀਓ ਦੇਖ ਰਿਹਾ ਸੀ। ਮਸੂਦ ਅਜ਼ਹਰ ਹੈ ਜਿਹੜਾ ਅੱਤਵਾਦੀ, ਉਸ ਦੀ ਵੀਡੀਓ ਬਾਰ-ਬਾਰ ਦੇਖ ਰਿਹਾ ਸੀ। ਉਸ ਵੀਡੀਓ ਤੋਂ ਕਿਤੇ ਨਾ ਕਿਤੇ ਪ੍ਰਭਾਵਿਤ ਸੀ, ਕਿਉਂਕਿ ਜਿਵੇਂ ਪਹਿਲਾਂ ਵੀ ਅਸੀਂ ਪਹਿਲੇ ਦਿਨ ਤੋਂ ਜ਼ਿਕਰ ਕਰਦੇ ਆ ਰਹੇ ਹਾਂ ਕਿ ਕਿਤੇ ਨਾ ਕਿਤੇ ਪਾਕਿਸਤਾਨ ਐਂਗਲ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ, ਬਲਾਸਟ ਦੀ ਬਦਬੂ ਉਸ ਦੇ ਵਿੱਚ ਨਜ਼ਰ ਆ ਰਹੀ ਹੈ, ਔਰ ਕਹਿ ਰਿਹਾ ਸੀ ਕਿ ਜੰਮੂ ਦੀ ਟਿਕਟ ਵੀ ਇਸਨੇ ਬੁੱਕ ਕਰਾ ਦਿੱਤੀ ਸੀ। ਤਾਂ ਕਰਕੇ ਸੂਤਰਾਂ ਦੇ ਹਵਾਲੇ ਖਬਰ ਇਹੀ ਹੈ ਕਿ ਦੋ ਲੋਕਾਂ ਨੂੰ ਡਿਟੇਨ ਵੀ ਪੁਲਿਸ ਨੇ ਕੀਤਾ ਹੋਇਆ, ਜਿਹੜੇ ਕਿ ਜੰਮੂ ਦੇ ਨਾਲ ਸੰਬੰਧਿਤ ਨੇ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਹੈਲਪ ਉਹਨਾਂ ਤੋਂ ਲੈਣੀ ਸੀ। ਉੱਥੇ ਜਾ ਕੇ ਆਰਮੀ ਦੇ ਨਿਸ਼ਾਨਿਆਂ ਨੂੰ ਟਿਕਾਣੇ ਨੂੰ ਨਿਸ਼ਾਨਾ ਬਣਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਇਸ ਦੀ ਜ਼ਾਹਿਰ ਤੌਰ ਤੇ ਨਜ਼ਰ ਆ ਰਹੀ ਸੀ। ਹਾਲਾਂਕਿ ਪੁਲਿਸ ਹੈ ਜਿਹੜੀ ਇਸ ਮਾਮਲੇ ਨੂੰ ਲੈ ਕੇ ਖੁੱਲ੍ਹ ਕੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ, ਕਿਉਂਕਿ ਇਹ ਹਾਈ ਪ੍ਰੋਫਾਈਲ ਮਾਮਲੇ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਕਾਫੀ ਏਜੰਸੀਆਂ ਇਸ ਮਾਮਲੇ ਦੀ ਪੁੱਛਗਿੱਛ ਕਰਦੀਆਂ ਨੇ, ਤਾਂ ਜ਼ਾਹਿਰ ਤੌਰ ਤੇ ਪੁਲਿਸ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਪਰ ਦੂਸਰੇ ਪਾਸੇ ਪੁਲਿਸ ਦੀ ਲਾਪਰਵਾਹੀ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ, ਕਿਉਂਕਿ ਸ਼ੁਰੂਆਤ ਦੀ ਜਦੋਂ ਪਹਿਲਾ ਬਲਾਸਟ ਹੁੰਦਾ ਤਾਂ ਪੁਲਿਸ ਨੂੰ ਕੋਈ ਕੰਨੋਂ ਕੰਨ ਖਬਰ ਨਹੀਂ ਹੁੰਦੀ ਕਿ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਘਟ ਗਈ ਹੈ, ਬੰਦਾ ਬਕਾਇਦਾ ਹਸਪੀਟਲ ਐਡਮਿਟ ਹੋ ਜਾਂਦਾ। ਉਸ ਤੋਂ ਬਾਅਦ ਦੂਸਰੀ ਘਟਨਾ ਘਟਦੀ ਹੈ, ਦੂਸਰਾ ਬਲਾਸਟ ਹੁੰਦਾ ਤੇ ਉਸ ਤੋਂ ਬਾਅਦ ਆਖਿਰਕਾਰ ਪੁਲਿਸ ਨੂੰ ਪਤਾ ਲੱਗਦਾ, ਕਿਉਂਕਿ ਪੁਲਿਸ ਦੇ ਇੰਟਰਨਲ ਸੋਰਸਸ ਕਾਫੀ ਹੁੰਦੇ ਨੇ, ਸੀਆਈਡੀ ਵਿੰਗ ਤੋਂ ਲੈ ਕੇ ਕਾਫੀ ਜ਼ਿਆਦਾ ਇੰਟੈਲੀਜੈਂਸੀ ਰਿਪੋਰਟਾਂ ਪੁਲਿਸ ਕੋਲੇ ਹੁੰਦੀਆਂ ਨੇ। ਕਿਤੇ ਨਾ ਕਿਤੇ ਮੰਨਦੇ ਆ ਕਿ ਇਸ ਘਟਨਾ ਦੇ ਵਿੱਚ ਪੁਲਿਸ ਦਾ ਫੇਲੀਅਰ ਤਾਂ ਜ਼ਾਹਿਰ ਤੌਰ ਤੇ ਸਿੱਧੇ ਤੌਰ ਤੇ ਨਜ਼ਰ ਆ ਰਿਹਾ, ਪਰ ਇਸ ਵੇਲੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਇਹੀ ਹੈ ਕਿ ਗੁਰਪ੍ਰੀਤ ਦੇ ਇਰਾਦੇ ਸੀ ਜਿਹੜੇ ਉਹ ਬਿਲਕੁਲ ਜ਼ਿਆਦਾ ਨੇਕ ਨਜ਼ਰ ਨਹੀਂ ਆ ਰਹੇ ਸੀ ਔਰ ਕਿਤੇ ਨਾ ਕਿਤੇ ਜਾ ਕੇ ਭਾਰਤੀ ਸੈਨਾ ਨੂੰ, ਭਾਰਤੀ ਫੌਜ ਨੂੰ ਕਿਤੇ ਨਾ ਕਿਤੇ ਨਿਸ਼ਾਨਾ ਬਣਾਉਣ ਦੀ ਫਿਰਾਕ ਦੇ ਵਿੱਚ ਸੀਗਾ ਔਰ ਇਸੇ ਕਰਕੇ ਜਿਹੜੇ ਇਹ ਬਲਾਸਟ ਹੋਏ ਨੇ ਜਿਹੜੇ ਉਹ ਕਿਤੇ ਨਾ ਕਿਤੇ ਜਾ ਕੇ ਇਰਾਦਿਆਂ ਨੂੰ ਸਾਫ਼ ਕਰਦੇ ਨਜ਼ਰ ਆ ਰਹੇ ਨੇ।
ਜੀ।
ਪਰ ਦੂਸਰੇ ਪਾਸੇ ਆਰਮੀ ਵੀ ਇਸ ਜੰਗ ਦੇ ਵਿੱਚ ਸ਼ਾਮਲ ਹੋ ਗਈ ਹੈ। ਕੱਲ੍ਹ ਵੀ ਆਰਮੀ ਦੇ ਅਫੀਸ਼ੀਅਲ ਸੀ ਜਿਹੜੇ ਘਟਨਾ ਵਾਲੀ ਸਥਾਨ ਤੇ ਆਏ ਸੀਗੇ, ਉੱਥੇ ਆ ਕੇ ਜਿਹੜੇ ਨਮੂਨੇ ਉਹਨਾਂ ਨੇ ਜ਼ਰੂਰ ਇਕੱਠੇ ਕੀਤੇ, ਕਿਉਂਕਿ ਜਦੋਂ ਮਾਮਲਾ ਆਰਮੀ ਦੇ ਨਾਲ ਜੁੜ ਜਾਏ ਤੇ ਜ਼ਾਹਿਰ ਤੌਰ ਤੇ ਆਰਮੀ ਦੀ ਐਂਟਰੀ ਹੋਣੀ ਲਾਜ਼ਮੀ ਹੈ। ਦੂਸਰੇ ਪਾਸੇ ਐਨਆਈਏ ਵੀ ਕੱਲ੍ਹ ਆ ਕੇ ਗਈ ਹੈ। ਐਨਆਈਏ ਨੇ ਵੀ ਦੋ ਜਗ੍ਹਾ ਤੇ ਜਾ ਕੇ ਦਬਿਸ਼ ਦਿੱਤੀ ਹੈ, ਪਹਿਲਾਂ ਉਸ ਜਗ੍ਹਾ ਤੇ ਜਿੱਥੇ ਬਲਾਸਟ ਹੋਏ ਨੇ ਤੇ ਦੂਸਰਾ ਜਿਹੜਾ ਜ਼ਖਮੀ ਸੀ ਉਸ ਨੂੰ ਜ਼ਰੂਰ ਦੇਖ ਕੇ ਆਏ ਨੇ। ਹਾਲਾਂਕਿ ਉਹਦੀ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਉਹ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ ਸੀ। ਗ੍ਰਿਫਤਾਰੀ ਹਜੇ ਤੱਕ ਪੁਲਿਸ ਨੇ ਉਸਦੀ ਨਹੀਂ ਪਾਈ ਹੈ, ਕਿਉਂਕਿ ਹੱਥ ਤੱਕ ਉਸ ਦਾ ਕੱਟ ਦਿੱਤਾ ਗਿਆ। ਤਾਂ ਕਰਕੇ ਅਲੱਗ-ਅਲੱਗ ਏਜੰਸੀਆਂ ਨੇ ਜਿਹੜੀਆਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀਆਂ ਨੇ ਔਰ ਸ਼ੁਰੂਆਤੀ ਜਾਂਚ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਕਿ ਦੇਸ਼ ਵਿਰੋਧੀ ਗਤੀਵਿਧੀਆਂ ਦੇ ਸਾਜ਼ਿਸ਼ ਦੇਣ ਦੇ ਨਾਕਾਮ ਕਿਤੇ ਨਾ ਕਿਤੇ ਰਿਹਾ ਹੈਗਾ ਔਰ ਬਲਾਸਟ ਜਿਹੜਾ ਬਠਿੰਡਾ ਦੇ ਵਿੱਚ ਲਗਾਤਾਰ ਹੁੰਦੇ ਨਜ਼ਰ ਆ ਰਹੇ ਸੀ। ਜੀ,
ਸੂਰਜ, ਗੁਰਪ੍ਰੀਤ ਫਿਲਹਾਲ ਹਸਪੀਟਲ ਦੇ ਵਿੱਚ ਦਾਖਲ ਹੈ, ਅਜੇ ਵੀ ਉਸ ਦਾ ਇਲਾਜ ਚੱਲ ਰਿਹਾ, ਉਸ ਨੂੰ ਲੈ ਕੇ ਕੀ ਕੋਈ ਜਾਣਕਾਰੀ? ਤੇ ਨਾਲ ਜੋ ਪਿਤਾ ਵੀ ਇਸ ਧਮਾਕੇ ਦੇ ਦੌਰਾਨ ਉਸ ਦੇ ਜ਼ਖਮੀ ਹੋਏ ਸਨ, ਇਹ ਹੁਣ ਤੱਕ ਸਾਫ਼ ਹੋ ਸਕਿਆ ਕਿ ਜੇਕਰ ਇੰਨੀ ਵੱਡੀ ਪਲਾਨਿੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਦੇ ਪਿਤਾ ਨੂੰ, ਪਰਿਵਾਰ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਤੱਕ ਨਹੀਂ ਸੀ?
ਇੱਕ ਉਹਦੇ ਪਿਤਾ ਨੂੰ ਜ਼ਿਆਦਾ ਅੰਦਾਜ਼ਾ ਨਹੀਂ ਸੀਗਾ, ਕਿਉਂਕਿ ਉਹਦਾ ਪਿਤਾ ਜ਼ਿਆਦਾ ਸ਼ਰਾਬ ਦੇ ਨਾਲ ਹੀ ਟੁੰਨ ਰਹਿੰਦਾ ਸੀਗਾ, ਜ਼ਿਆਦਾ ਬਾਪ ਬੇਟੇ ਦੀ ਆਪਸ ਵਿੱਚ ਬਣਦੀ ਘੱਟ ਸੀ, ਕਿਉਂਕਿ ਮੁੰਡਾ ਜਦੋਂ ਜਵਾਨ ਹੋਵੇ, ਘਰੇ ਕੰਮਕਾਜ ਨਾ ਕਰਦਾ ਹੋਵੇ, ਪੜ੍ਹਾਈ ਦੇ ਵਿੱਚ ਵੀ ਧਿਆਨ ਨਾ ਦਿੰਦਾ ਹੋਵੇ, ਲੋਕਾਂ ਨਾਲ ਬੋਲਦਾ ਨਾ ਹੋਵੇ, ਤਾਂ ਜ਼ਾਹਿਰ ਤੌਰ ਤੇ ਪਿਓ ਦੀ ਮੁਸ਼ਕਲ ਤੁਸੀਂ ਸਮਝ ਸਕਦੇ ਹੋ। ਤੁਸੀਂ ਸਿਹਤ ਦਾ ਜ਼ਿਕਰ ਕੀਤਾ ਹੈ, ਪਹਿਲਾਂ ਗੱਲ ਕਰਦੇ ਇਸ ਨੌਜਵਾਨ ਦੀ ਜਿਹੜਾ ਕਿਤੇ ਨਾ ਕਿਤੇ ਜਾ ਕੇ ਕ੍ਰਾਈਮ ਦੀ ਦੁਨੀਆ ਦੇ ਵਿੱਚ ਧੱਸ ਚੁੱਕਾ ਸੀ। ਇਸ ਦੀ ਸਿਹਤ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਨਿੱਜੀ ਹਸਪੀਟਲ ਦੇ ਵਿੱਚ, ਉਸ ਤੋਂ ਬਾਅਦ ਬਠਿੰਡਾ ਦੇ ਏਮਜ਼ ਦੇ ਵਿੱਚ ਇਸ ਨੂੰ ਰੈਫਰ ਕੀਤਾ ਗਿਆ। ਏਮਜ਼ ਦੇ ਵਿੱਚ ਇਲਾਜ ਚੱਲ ਰਿਹਾ। ਇਸ ਦਾ ਇੱਕ ਹੱਥ ਹੈ ਜਿਹੜਾ ਉਹ ਡਾਕਟਰਾਂ ਨੂੰ ਕੱਟਣਾ ਪਿਆ, ਕਿਉਂਕਿ ਹੱਥ ਬਲਾਸਟ ਦੇ ਨਾਲ ਕਾਫੀ ਜ਼ਿਆਦਾ ਝੁਲਸ ਚੁੱਕਿਆ ਸੀ ਔਰ ਕਾਫੀ ਹੋਰ ਵੀ ਬਾਡੀ ਦੇ ਉੱਪਰ ਇੰਜਰੀ ਨੇ, ਸੱਟਾਂ ਨੇ, ਉਹ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ। ਇਹਦੇ ਫਾਦਰ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਫਰੀਦਕੋਟ ਦੇ ਮੈਡੀਕਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਉਸ ਦੀਆਂ ਅੱਖਾਂ ਦੇ ਉੱਪਰ ਕਾਫੀ ਜ਼ਿਆਦਾ ਅਸਰ ਹੋਇਆ। ਡਾਕਟਰ ਉਸ ਦੀਆਂ ਅੱਖਾਂ ਦਾ ਵੀ ਸ਼ਾਇਦ ਹੋ ਸਕਦਾ ਉਹਨਾਂ ਦੇ ਦਿਨਾਂ ਦੇ ਆਪਰੇਟ ਕਰਨ, ਪਰ ਉਹਦੀ ਵੀ ਹਾਲਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਖਰਾਬ ਨਜ਼ਰ ਆ ਰਹੀ ਹੈ।
ਠੀਕ ਹੈ
ਹਾਲਾਂਕਿ ਖਤਰੇ ਤੋਂ ਬਾਹਰ ਜ਼ਰੂਰ ਦੱਸਿਆ ਜਾ ਰਿਹਾ, ਪਰ ਉਹਦੀ ਬਾਡੀ ਦੇ ਉੱਪਰ ਵੀ ਨਿਸ਼ਾਨ ਨੇ ਜਿਹੜੇ ਉਹ ਜਗ੍ਹਾ ਜਗ੍ਹਾ ਤੇ ਨਜ਼ਰ ਆ ਰਹੇ ਨੇ ਔਰ ਪੂਰੇ ਜਿਸਮ ਦੇ ਉੱਪਰ ਪੱਟੀਆਂ ਬੰਨੀਆਂ। ਜਿਹੜੀ ਤਸਵੀਰ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਉਸ ਨੌਜਵਾਨ ਦੇ ਫਾਦਰ ਦੀ ਹੈ, ਜਿਹਦੀਆਂ ਅੱਖਾਂ ਤੋਂ ਲੈ ਕੇ ਸਿਰ ਤੋਂ ਲੈ ਕੇ ਬਾਹਾਂ ਤੇ ਪੇਟ ਦੇ ਉੱਪਰ ਸਾਰੀ ਬਾਡੀ ਦੇ ਉੱਪਰ ਪੱਟੀਆਂ ਬੰਨੀਆਂ ਹੋਈਆਂ ਨੇ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੈਮੀਕਲ ਦੇ ਨਾਲ ਜਿਹੜਾ ਬਲਾਸਟ ਹੋਇਆ ਸੀ ਜਾਂ ਅੱਗੇ ਜਾ ਕੇ ਕਰਨੇ ਸੀ, ਉਹ ਕਿੰਨੇ ਖਤਰਨਾਕ ਹੋ ਸਕਦੇ ਸੀ।
ਜੀ।
ਜੀ।
ਹਾਂ, ਠੀਕ ਹੈ ਸੂਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਬਠਿੰਡਾ ਬਲਾਸਟ ਕੇਸ ਦੇ ਵਿੱਚ ਖੌਫਨਾਕ ਸਨ ਮੁਲਜ਼ਮ ਗੁਰਪ੍ਰੀਤ ਦੇ ਇਰਾਦੇ। ਇਹ ਸ਼ੁਰੂਆਤੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ, ਜੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਮਨੁੱਖੀ ਬੰਬ ਬਣਨ ਦੀ ਫਰਾਕ ਵਿੱਚ ਸੀਗਾ ਗੁਰਪ੍ਰੀਤ। ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦੀ ਉਸ ਦੇ ਵੱਲੋਂ ਪੂਰੀ ਪਲਾਨਿੰਗ ਕੀਤੀ ਜਾ ਰਹੀ ਸੀ। ਅੱਤਵਾਦੀ ਮਸੂਦ ਅਜ਼ਹਰ ਦੀ ਵੀਡੀਓ ਦੇਖ ਕੇ ਪ੍ਰਭਾਵਿਤ ਹੋਇਆ ਸੀ ਵੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਸਾਬਕਾ ਮੰਤਰੀ ਮਹਿੰਦਰ ਕੇਪੀ ਦੇ ਬੇਟੇ ਦੀ ਮੌਤ ਦਾ ਮਾਮਲਾ ਹੈ। ਪੁਲਿਸ ਨੇ ਕਰੇਟਾ ਚਾਲਕ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ। ਕਰੇਟਾ ਚਾਲਕ ਗੁਰਸ਼ਰਨ ਸਿੰਘ ਉਰਫ ਪ੍ਰਿੰਸ ਦੇ ਖਿਲਾਫ ਐਲਓਸੀ ਜਾਰੀ ਕੀਤੀ ਗਈ ਹੈ। ਮੁਲਜ਼ਮ ਪ੍ਰਿੰਸ 72 ਘੰਟੇ ਬਾਅਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਮਾਮਲੇ ਦੇ ਵਿੱਚ ਮੁਲਜ਼ਮ ਦੇ ਖਿਲਾਫ ਗੈਰ ਜ਼ਮਾਨਤੀ ਧਾਰਾਵਾਂ ਵੀ ਜੋੜੀਆਂ ਗਈਆਂ ਨੇ। ਪ੍ਰਿੰਸ ਦੀ ਭਾਲ ਦੇ ਲਈ ਜਲੰਧਰ, ਲੁਧਿਆਣਾ ਤੇ ਚੰਡੀਗੜ੍ਹ ਦੇ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲੰਧਰ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਦਰਅਸਲ ਚਾਰ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਸੀ। ਕਰੇਟਾ ਚਾਲਕ ਪ੍ਰਿੰਸ ਨੇ ਤਿੰਨ ਗੱਡੀਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਟੱਕਰ ਮਾਰੀ ਸੀ। ਹਾਦਸੇ ਦੇ ਵਿੱਚ ਮਹਿੰਦਰ ਕੇਪੀ ਦੇ ਬੇਟੇ ਰਿਚੀ ਕੇਪੀ ਦੀ ਮੌਤ ਹੋ ਗਈ ਸੀ। ਮਾਮਲੇ ਦੇ ਵਿੱਚ ਇੱਕ ਹੋਰ ਕਾਰ ਚਾਲਕ ਵਿਸ਼ੂ ਕਪੂਰ ਦੇ ਖਿਲਾਫ ਵੀ FIR ਦਰਜ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਪੁਲਿਸ ਨੇ ਕਰੇਟਾ ਚਾਲਕ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕੀਤਾ ਹੈ। ਕੀ ਅਜੇ ਤੱਕ ਇਸ ਚਾਲਕ ਦਾ ਕੋਈ ਮੁਲਜ਼ਮ ਦਾ ਥਹੁ ਪਤਾ ਲੱਗ ਸਕਿਆ?
ਬਿਲਕੁਲ, ਗੱਲ ਕਰੀਏ ਤਾਂ ਜਦੋਂ ਹਾਦਸਾ ਹੁੰਦਾ, ਕਰੇਟਾ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਜਾਂਦਾ, ਤਾਂ ਹਿੱਟ ਐਂਡ ਰਨ ਕੇਸ ਜਿਹੜਾ ਹੁਣ ਬਣ ਚੁੱਕਿਆ ਹੈਗਾ, ਕਿਉਂਕਿ ਹਾਦਸੇ ਦੌਰਾਨ ਜਿਹੜੀ ਹੈ ਪੂਰਵ ਮੰਤਰੀ ਦੇ ਬੇਟੇ ਦੀ ਮੌਤ ਹੋ ਗਈ ਹੈ। ਦੂਸਰੀ ਤਰਫ ਅਗਰ ਦੂਜੀ ਗੱਡੀ ਦੀ ਗੱਲ ਕਰੀਏ ਗ੍ਰੈਂਡ ਵਿਟਾਰਾ ਦੀ, ਜਿਹਦੇ ਵਿੱਚ ਮੀਆਂ ਬੀਬੀ ਤੇ ਉਹਨਾਂ ਦੀ 8 ਤੋਂ 11 ਸਾਲ ਦੀ ਬੱਚੀ ਸੀਗੀ, ਉਹ ਵੀ ਇਸ ਮਾਮਲੇ ਵਿੱਚ ਜਿਹੜੀ ਹੈ ਘਾਇਲ ਹੋਈ ਹੈਗੀ ਹੈ। ਤਾਂ ਇਹ ਵੱਡਾ ਹਾਦਸਾ ਹੋਇਆ ਸੀਗਾ, ਉਸ ਦੌਰਾਨ ਉਹ ਮੌਕੇ ਤੋਂ ਭੱਜ ਜਾਣਾ ਬੜੀ ਵੱਡੀ ਗੱਲ ਹੈ। ਤਾਂ ਹੁਣ ਪੁਲਿਸ ਜਿਹੜੀ ਹੈ ਜਾਂਚ ਤਾਂ ਕਰ ਰਹੀ ਹੈ, ਲੇਕਿਨ ਜਿਹੜੀ ਹੈ ਉਹ ਗੁਰਸ਼ਰਨ ਸਿੰਘ ਪ੍ਰਿੰਸ ਹੈ, ਉਹ ਮੌਕੇ ਤੋਂ ਜਿਹੜਾ ਸ਼ਹਿਰ ਦੇ ਵਿੱਚ ਫੋਨ ਬੰਦ ਕਰਕੇ ਹੁਣ ਅੰਡਰਗਰਾਉਂਡ ਹੋ ਚੁੱਕਿਆ ਹੈ। ਪੁਲਿਸ ਹੁਣ ਕਾਲ ਡਿਟੇਲ ਕਢਵਾ ਕੇ ਚੈੱਕ ਕਰ ਰਹੀ ਉਸਦੀ ਹਾਦਸੇ ਤੋਂ ਬਾਅਦ ਕਿਹਦੀ ਕਿਹਦੇ ਨਾਲ ਗੱਲਬਾਤ ਹੋਈ ਹੈ। ਪੁਲਿਸ ਨੂੰ ਇੱਕ ਇਹ ਵੀ ਸ਼ੱਕ ਹੈ ਕਿ ਦਿੱਲੀ ਵਿੱਚ ਰਹਿਣ ਵਾਲੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦੇ ਨਾਲ ਉਹਦੀ ਜਿਹੜੀ ਹੈ ਉੱਥੇ ਗੱਲਬਾਤ ਹੋਈ ਤੇ ਉੱਥੇ ਉਹ ਛਿਪਿਆ ਹੋ ਸਕਦਾ। ਤਾਂ ਹੁਣ ਪੁਲਿਸ ਜਿਹੜੀ ਹੈ ਦਿੱਲੀ ਵੀ ਰੇਡ ਕਰ ਰਹੀ ਹੈ, ਕਿਉਂਕਿ ਇੱਕ ਇਸਦੇ ਜਿਹੜੇ ਜੀਜਾ ਜੀ ਨੇ ਉਹਨਾਂ ਦਾ ਘਰ ਵੀ ਜਿਹੜੀ ਰੇਡ ਕੀਤੀ ਗਈ, ਲੇਕਿਨ ਉੱਥੋਂ ਜਿਹੜਾ ਕੀ ਹੈ ਪ੍ਰਿੰਸ ਨਹੀਂ ਮਿਲਿਆ। ਤਾਂ ਹੁਣ ਪੁਲਿਸ ਜਿਹੜੀ ਹੈ ਉਹਨਾਂ ਦੇ ਬਾਕੀ ਰਿਸ਼ਤੇਦਾਰਾਂ ਘਰ ਰੇਡ ਕਰ ਰਹੀ ਹੈ ਤਾਂ ਕਿ ਜਿਹੜਾ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਕਿਉਂਕਿ ਇੱਕ ਵੱਡਾ ਹਾਦਸਾ ਜਿਹੜਾ ਜਲੰਧਰ ਦੇ ਵਿੱਚ ਹੋਇਆ, ਕਿਉਂਕਿ ਅਣਗਹਿਲੀ ਜਿਹੜੀ ਸੀਸੀਟੀਵੀ ਸਾਹਮਣੇ ਆਈ ਸੀ, ਕਰੇਟਾ ਜਿਹੜਾ ਕਾਰ ਚਾਲਕ ਹੈ ਉਹ ਗਲੀ ਦੇ ਵਿੱਚੋਂ ਕਾਫੀ ਤੇਜ਼ ਰਫ਼ਤਾਰ ਆਉਂਦਾ ਹੈ, ਤਾਂ ਉਸ ਦੇ ਵੱਲੋਂ ਜਿਹੜੀ ਹੈ ਫੋਰਚੂਨਰ ਨੂੰ ਟੱਕਰ ਮਾਰੀ ਜਾਂਦੀ ਹੈ। ਟੱਕਰ ਤੋਂ ਬਾਅਦ ਵਿਟਾਰਾ 'ਚ ਵੱਜਦੇ ਆ, ਤਾਂ ਉਸ ਤੋਂ ਬਾਅਦ ਵੱਡਾ ਹਾਦਸਾ ਹੁੰਦਾ। ਔਰ ਜਾਣਕਾਰ ਇਹ ਵੀ ਦੱਸਦੇ ਨੇ, ਜਿਹੜੇ ਪ੍ਰਿੰਸ ਦੇ ਰਿਸ਼ਤੇਦਾਰ ਜਾਂ ਜਿਹੜੇ ਜਾਣਕਾਰ ਨੇ, ਉਹ ਦੱਸਦੇ ਕਿ ਉਹ ਹਮੇਸ਼ਾ ਜਿਹੜਾ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਰਹਿੰਦਾ ਹੈਗਾ।
ਜੀ
ਤਾਂ ਪੁਲਿਸ ਨੂੰ ਇਹ ਵੀ ਡਰ ਹੈ ਕਿ ਉਸ ਸਮੇਂ ਵੀ ਉਸਨੇ ਜਿਹੜੀ ਸ਼ਰਾਬ ਪੀਤੀ ਹੋਵੇਗੀ, ਤਾਂ ਕਰਕੇ ਜਿਹੜੀ ਹੈ ਹਿੱਟ ਐਂਡ ਰਨ ਕੇਸ, ਗੈਰ ਜ਼ਮਾਨਤੀ ਧਾਰਾਵਾਂ ਜਿਹੜੀਆਂ ਕਰਕੇ ਕੇਸ ਸਟਰੋਂਗ ਕੀਤਾ ਗਿਆ ਹੈਗਾ, ਤਾਂ ਕਿ ਜਿਹੜਾ ਮਾਮਲੇ ਵਿੱਚ ਸਖਤੀ ਨਾਲ ਕਾਰਵਾਈ ਅੱਗੇ ਆਉਣ ਵਾਲੇ ਸਮੇਂ 'ਚ ਕੀਤੀ ਜਾਵੇ। ਔਰ ਨਾਲ ਦੇ ਨਾਲ ਤੁਹਾਨੂੰ ਦੱਸਣਾ ਚਾਹੂੰਗਾ, ਪੁਲਿਸ ਨੇ ਜਿਹੜਾ ਗ੍ਰੈਂਡ ਵਿਟਾਰਾ ਦੇ ਕਾਰ ਚਾਲਕ ਨੂੰ ਵੀ ਜਾਂਚ ਵਿੱਚ ਸ਼ਾਮਿਲ ਕੀਤਾ ਜਾ।
ਠੀਕ ਹੈ,
ਜੀ।
ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੰਤਰੀ ਮਹਿੰਦਰ ਕੇਪੀ ਦੇ ਬੇਟੇ ਦੀ ਮੌਤ ਦਾ ਇਹ ਪੂਰਾ ਮਾਮਲਾ ਹੈ। ਪੁਲਿਸ ਨੇ ਕਰੇਟਾ ਚਾਲਕ ਦੇ ਖਿਲਾਫ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਹੈ। ਮੁਲਜ਼ਮ ਪ੍ਰਿੰਸ 72 ਘੰਟੇ ਬਾਅਦ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ।
ਅਗਲੀ ਵੱਡੀ ਖਬਰ BMW case ਦੇ ਨਾਲ ਜੁੜੀ ਹੋਈ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਨੇ ਪੁੱਛਗਿੱਛ ਕੀਤੀ ਹੈ। ਦਿੱਲੀ ਪੁਲਿਸ ਨੇ ਪਰੀਕਸ਼ਿਤ ਕੱਕੜ ਤੋਂ ਸਵਾਲ ਜਵਾਬ ਕੀਤੇ ਨੇ। ਹਾਦਸਾ ਕਿਵੇਂ ਹੋਇਆ, ਪਰੀਕਸ਼ਿਤ ਕੱਕੜ ਨਹੀਂ ਦੱਸ ਪਾਏ, ਜੋ ਪੁਲਿਸ ਦਾ ਪੱਖ ਸਾਹਮਣੇ ਆਇਆ। ਪੁਲਿਸ ਦਾ ਕਹਿਣਾ ਕਿ ਗਗਨਪ੍ਰੀਤ ਜ਼ਖਮੀ ਨੂੰ ਆਪਣੇ ਨਾਲ ਲੈ ਕੇ ਚਲੀ ਗਈ। ਪਰੀਕਸ਼ਿਤ ਨੇ ਸਹੁਰੇ ਨੂੰ ਫੋਨ ਤੇ ਹਾਦਸੇ ਦੀ ਜਾਣਕਾਰੀ ਦਿੱਤੀ। ਹਾਦਸੇ ਵੇਲੇ ਮੁਲਜ਼ਮ ਗਗਨਪ੍ਰੀਤ BMW ਚਲਾ ਰਹੀ ਸੀ, ਜਦਕਿ ਗੱਡੀ ਦੇ ਵਿੱਚ ਉਹਨਾਂ ਦੇ ਪਤੀ, ਦੋ ਬੱਚੇ ਅਤੇ ਨੌਕਰਾਣੀ ਵੀ ਸਵਾਰ ਸਨ। ਤਾਂ BMW case ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਦੇ ਵੱਲੋਂ ਦਰਅਸਲ ਇਹ ਪੁੱਛਗਿੱਛ ਕੀਤੀ ਗਈ ਹੈ। ਦਿੱਲੀ ਪੁਲਿਸ ਨੇ ਪਰੀਕਸ਼ਿਤ ਕੱਕੜ ਤੋਂ ਸਵਾਲ ਜਵਾਬ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਕਿਵੇਂ ਹੋਇਆ, ਪਰੀਕਸ਼ਿਤ ਕੱਕੜ ਨਹੀਂ ਦੱਸ ਪਾਏ। ਗਗਨਪ੍ਰੀਤ ਜ਼ਖਮੀ ਨੂੰ ਆਪਣੇ ਨਾਲ ਲੈ ਕੇ ਚਲੀ ਗਈ। ਪਰੀਕਸ਼ਿਤ ਨੇ ਸਹੁਰੇ ਨੂੰ ਫੋਨ ਤੇ ਹਾਦਸੇ ਦੀ ਜਾਣਕਾਰੀ ਦਿੱਤੀ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜ ਚੁੱਕੇ ਨੇ। ਦੀਪਕ, ਕੀ ਕੋ ਜਾਣਕਾਰੀ ਜੋ ਕਿ ਹੁਣ ਦਿੱਲੀ ਪੁਲਿਸ ਦੇ ਵੱਲੋਂ ਪਰੀਕਸ਼ਿਤ ਕੱਕੜ ਨੂੰ ਵੀ ਸਵਾਲ ਜਵਾਬ ਕੀਤੇ ਗਏ ਨੇ, ਹੋਰ ਜਾਂਚ ਕਿੱਥੋਂ ਤੱਕ ਪਹੁੰਚੀ, ਹੁਣ ਤੱਕ ਕੀ ਕੋ ਜਾਣਕਾਰੀ ਸਾਹਮਣੇ ਆਈ ਹੈ?
देखिए परमिंदर, एक दिन पहले शाम को, देर शाम को जो गगनप्रीत है उसके पति परीक्षित कक्कड़ दिल्ली पुलिस के धौलाकुआं कैंट पुलिस थाने में पहुंचे थे, क्योंकि उनसे इन्वेस्टिगेशन ज्वाइन करने के लिए दिल्ली पुलिस ने कहा था और वो अस्पताल से ठीक होने के बाद वहां पहुंचे थे। वहां पर पुलिस ने जब उनसे सवाल किए और ये पूछा कि इतनी दूरी तक आप लेकर गए थे गाड़ी, आपने क्या देखा, तो उन्होंने ये बताया कि ये एक्सीडेंट कैसे हो गया उन्हें बिल्कुल नहीं पता चल पाया, अचानक एक्सीडेंट हुआ, मेरी पत्नी बोलकर ये चले गई कि मैं इन्हें घायलों को अस्पताल लेकर जा रही हूँ, इसलिए मैंने अपने फादर इन लॉ को बता दिया कि उनका इलाज करना। तो ये सारी चीजें उसने बोला और कि ये भी कि मैं दूसरी टैक्सी में वहां पर चला गया था। अभी तक फिलहाल पुलिस का कहना है कि बेसिक पूछताछ की गई है, आने वाले समय में अगर उनसे पूछताछ की जरूरत होगी तो वो गगनप्रीत के पति को लेकर उसे जो है वो बुलाएंगे और कोशिश करेंगे। और आज जो है 2 दिन की न्यायिक हिरासत के बाद गगनप्रीत का आज जमानत पर सुनवाई है। देखना ये होगा कि पुलिस क्या आधार रखती है और उनके वकील की तरफ से क्या आधार रखा जाता है। जी।
ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ BMW ਦਾ ਦਰਅਸਲ ਇਹ ਪੂਰਾ ਕੇਸ ਹੈ। ਗਗਨਪ੍ਰੀਤ ਦੇ ਪਤੀ ਤੋਂ ਦਿੱਲੀ ਪੁਲਿਸ ਦੇ ਵੱਲੋਂ ਜੋ ਕਿ ਸਵਾਲ ਜਵਾਬ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਹਾਦਸਾ ਕਿਵੇਂ ਹੋਇਆ, ਪਰੀਕਸ਼ਿਤ ਕੱਕੜ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਦੇ ਪਾਏ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਾਹੁਲ ਗਾਂਧੀ ਨੂੰ ਸਿਰੋਪਾਵ ਦੇਣ ਦੇ ਮਾਮਲੇ ਦੇ ਵਿੱਚ ਐਕਸ਼ਨ ਦੀ ਤਿਆਰੀ ਦੇ ਵਿੱਚ ਐਸਜੀਪੀਸੀ। ਜਾਂਚ ਕਮੇਟੀ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਰਿਪੋਰਟ ਸੌਂਪ ਸਕਦੀ ਹੈ। ਚੀਫ ਗੁਰਦੁਆਰਾ ਇੰਸਪੈਕਟਰ ਦੀ ਨਿਗਰਾਨੀ ਦੇ ਵਿੱਚ ਇਹ ਜਾਂਚ ਕੀਤੀ ਗਈ ਹੈ। ਜਾਂਚ ਟੀਮ ਨੇ ਰਮਦਾਸ ਦੇ ਗੁਰਦੁਆਰਾ ਸ੍ਰੀ ਸਮਾਧ ਬਾਬਾ ਬੁੱਢਾ ਜੀ ਦੇ ਪਹੁੰਚ ਕੇ ਜਾਂਚ ਕੀਤੀ ਹੈ। ਸਿਰੋਪਾਓ ਦੇਣ ਵਾਲਿਆਂ ਤੇ ਗਾਜ ਡਿੱਗ ਸਕਦੀ ਹੈ। 4 ਕਰਮਚਾਰੀ ਲਾਪਰਵਾਹੀ ਤੇ ਕੁਤਾਹੀ ਦੇ ਜ਼ਿੰਮੇਵਾਰ ਪਾਏ ਗਏ ਨੇ। ਮੈਨੇਜਰ, ਹੈੱਡ ਗ੍ਰੰਥੀ, ਸੇਵਾਦਾਰ ਅਤੇ ਇੱਕ ਕੱਚੇ ਕਰਮਚਾਰੀ ਤੇ ਵੀ ਗਾਜ ਡਿੱਗ ਸਕਦੀ ਹੈ, ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਮਾਮਲੇ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਹੀ ਤੁਹਾਨੂੰ ਅਸੀਂ ਪਰਸੋਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਦੋਂ ਕਿ ਰਾਹੁਲ ਗਾਂਧੀ ਪੰਜਾਬ ਪਹੁੰਚੇ ਸਨ ਰਮਦਾਸ ਦੇ ਵਿੱਚ। ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਦੇ ਵਿੱਚ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਇਸੇ ਦੌਰਾਨ ਹੀ ਰਮਦਾਸ ਦੇ ਵਿੱਚ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਹੀ ਉੱਥੇ ਗ੍ਰੰਥੀ ਸਿੰਘ ਦੇ ਵੱਲੋਂ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ 'ਚ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉੱਥੇ ਅਕਾਲੀ ਦਲ ਦੇ ਵੱਲੋਂ, ਅਕਾਲੀ ਦਲ ਤੋਂ ਵੱਖ ਹੋਏ ਧੜੇ ਦੇ ਵੱਲੋਂ ਸਿੱਧੇ ਤੌਰ ਤੇ ਸਰੋਪਾਉ ਦੇਣ ਨੂੰ ਲੈ ਕੇ ਸਖਤ ਇਤਰਾਜ਼ ਜਤਾਇਆ ਗਿਆ। ਤਾਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਉਸ ਤੋਂ ਬਾਅਦ 'ਚ ਕਿਹਾ ਜਾਂਦਾ ਹੈ ਕਿ ਇਸ ਦੀ ਜਾਂਚ ਪੜਤਾਲ ਕੀਤੀ ਜਾਵੇਗੀ, ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤਾਂ ਹੁਣ ਐਕਸ਼ਨ ਦੀ ਤਿਆਰੀ ਐਸਜੀਪੀਸੀ ਦੇ ਵੱਲੋਂ ਕੀਤੀ ਜਾ ਰਹੀ ਹੈ। ਜਾਂਚ ਕਮੇਟੀ ਕਿਉਂਕਿ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਰਿਪੋਰਟ ਸੌਂਪ ਸਕਦੀ ਹੈ। ਚੀਫ ਗੁਰਦੁਆਰਾ ਇੰਸਪੈਕਟਰ ਦੀ ਨਿਗਰਾਨੀ ਦੇ ਵਿੱਚ ਇਹ ਜਾਂਚ ਕੀਤੀ ਗਈ ਹੈ। ਜਾਂਚ ਟੀਮ ਨੇ ਰਮਦਾਸ ਦੇ ਗੁਰਦੁਆਰਾ ਸ੍ਰੀ ਸਮਾਧ ਬਾਬਾ ਬੁੱਢਾ ਜੀ ਪਹੁੰਚ ਕੇ ਜਾਂਚ ਕੀਤੀ ਹੈ ਅਤੇ 4 ਕਰਮਚਾਰੀ ਲਾਪਰਵਾਹੀ ਤੇ ਕੋਤਾਹੀ ਦੇ ਜ਼ਿੰਮੇਵਾਰ ਪਾਏ ਗਏ ਨੇ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਗਰੇਵਾਲ ਸਾਹਿਬ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਐਸਜੀਪੀਸੀ ਦੇ ਵੱਲੋਂ ਐਕਸ਼ਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਮੁੜ ਤੋਂ ਅਸੀਂ ਗਰੇਵਾਲ ਸਾਹਿਬ ਦੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਅਸਲ ਪਰਸੋਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਜਦੋਂ ਕਿ ਰਾਹੁਲ ਗਾਂਧੀ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਹੀ ਗ੍ਰੰਥੀ ਸਿੰਘ ਦੇ ਵੱਲੋਂ ਸਰੋਪਾਉ ਦਿੱਤਾ ਜਾਂਦਾ, ਸਰੋਪਾਉ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਤੇ ਜਿਸ ਨੂੰ ਲੈ ਕੇ ਮੁੱਦਾ ਖੂਬ ਭਖਦਾ। ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾਵੇਗੀ। ਤਾਂ ਹੁਣ ਐਕਸ਼ਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਜਾਂਚ ਕਮੇਟੀ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਆਪਣੀ ਰਿਪੋਰਟ ਸੌਂਪ ਸਕਦੀ ਹੈ। ਜੇਕਰ ਜਾਂਚ ਦੀ ਗੱਲ ਕੀਤੀ ਜਾਵੇ, ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ 4 ਕਰਮਚਾਰੀ ਲਾਪਰਵਾਹੀ ਤੇ ਕੁਤਾਹੀ ਦੇ ਜ਼ਿੰਮੇਵਾਰ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਮੈਨੇਜਰ, ਹੈੱਡ ਗ੍ਰੰਥੀ, ਸੇਵਾਦਾਰ ਅਤੇ ਇੱਕ ਕਰਮਚਾਰੀ ਤੇ ਐਕਸ਼ਨ ਕੀਤਾ ਜਾ ਸਕਦਾ, ਉਹਨਾਂ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਰਾਹੁਲ ਗਾਂਧੀ ਨੂੰ ਸਿਰਪਾਓ ਦੇਣ ਦੇ ਮਾਮਲੇ ਦੇ ਵਿੱਚ ਹੁਣ ਐਸਜੀਪੀਸੀ ਦੇ ਵੱਲੋਂ ਐਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਹੈ। ਜਾਂਚ ਕਮੇਟੀ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਰਿਪੋਰਟ ਸੌਂਪ ਸਕਦੀ ਹੈ ਤੇ ਉਸ ਤੋਂ ਬਾਅਦ 'ਚ ਅਗਲਾ ਐਕਸ਼ਨ ਕੀਤਾ ਜਾਵੇਗਾ, ਅਗਲੀ ਕਾਰਵਾਈ ਕੀਤੀ ਜਾਵੇਗੀ। ਕਿਉਂਕਿ ਜਦੋਂ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਉਸ ਤੋਂ ਬਾਅਦ 'ਚ ਪੂਰਾ ਵਿਵਾਦ ਹੁੰਦਾ ਹੈ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਿੱਧੇ ਤੌਰ ਤੇ ਇਹਨਾਂ ਤਸਵੀਰਾਂ ਨੂੰ ਲੈ ਕੇ, ਰਾਹੁਲ ਗਾਂਧੀ ਨੂੰ ਸਰੋਪਾਉ ਦੇਣ ਨੂੰ ਲੈ ਕੇ ਸਖਤ ਇਤਰਾਜ਼ ਜਤਾਇਆ ਜਾਂਦਾ ਹੈ, ਕਾਰਵਾਈ ਦੀ ਵੀ ਮੰਗ ਕੀਤੀ ਜਾਂਦੀ ਹੈ। ਤੇ ਉਸ ਦੇ ਬਾਅਦ ਹੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬਕਾਇਦਾ ਪ੍ਰੈਸ ਨੋਟ ਉਹਨਾਂ ਦੇ ਨਾਮ ਤੇ ਜਾਰੀ ਹੁੰਦਾ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਜਾਂਚ ਕਮੇਟੀ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਆਪਣੀ ਰਿਪੋਰਟ ਸੌਂਪ ਸਕਦੀ ਹੈ। ਤਾਂ ਰਾਹੁਲ ਗਾਂਧੀ ਨੂੰ ਸਰੋਪਾਉ ਦੇਣ ਦੇ ਮਾਮਲੇ ਦੇ ਵਿੱਚ ਐਕਸ਼ਨ ਦਾ ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਧੜੇ ਦੇ ਨਾਲ ਸੰਬੰਧਿਤ ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਨੇ ਸਖਤ ਵਿਰੋਧ ਜਤਾਇਆ ਹੈ। ਇੰਦਰਾ ਗਾਂਧੀ ਦੇ ਪੋਤਰੇ ਦਾ ਕੀ ਦੋਸ਼ ਹੈ? ਕਿਰਨਜੋਤ ਕੌਰ ਇਹ ਕਹਿ ਰਹੇ ਨੇ ਕਿ ਇੰਦਰਾ ਗਾਂਧੀ ਦੇ ਪੋਤਰੇ ਦਾ ਕੀ ਦੋਸ਼ ਹੈ? ਦਰਬਾਰ ਸਾਹਿਬ ਤੇ ਹਮਲੇ ਵੇਲੇ ਉਹ ਬੱਚਾ ਸੀ। ਰਾਹੁਲ ਗਾਂਧੀ ਨਿਮਾਣੇ ਬੰਦੇ ਵਾਂਗ ਦਰਬਾਰ ਸਾਹਿਬ ਆਇਆ। ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ ਕੋਈ ਵੀ ਗੱਲ ਨਹੀਂ ਕੀਤੀ। ਦਾਦੀ ਦੇ ਗੁਨਾਹਾਂ ਦੇ ਲਈ ਉਸ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਕਿਰਨਜੋਤ ਕੌਰ ਦੇ ਜਿੱਥੇ ਕਿ ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ, ਉੱਥੇ ਸਿੱਧੇ ਤੌਰ ਤੇ ਰਾਹੁਲ ਗਾਂਧੀ ਦੇ ਸਮਰਥਨ ਦੇ ਵਿੱਚ ਵੀ, ਹੱਕ ਦੇ ਵਿੱਚ ਵੀ ਉਤਰੇ ਨੇ। ਐਸਜੀਪੀਸੀ ਮੈਂਬਰ ਨੇ ਕਿਰਨਜੋਤ ਕੌਰ। ਹਾਲਾਂਕਿ ਜੋ ਪੁਨਰ ਸੁਰਜੀਤ ਅਕਾਲੀ ਦਲ ਹੈ, ਯਾਨੀ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਧੜਾ ਹੈ, ਉਸ ਧੜੇ ਦੇ ਨਾਲ ਹੀ ਸੰਬੰਧਿਤ ਨੇ ਬੀਬੀ ਕਿਰਨਜੋਤ ਕੌਰ। ਪਰ ਇਹ ਆਪਣੇ ਆਪ ਦੇ ਵਿੱਚ ਜੋ ਉਹਨਾਂ ਦਾ ਇਹ ਸਟੈਂਡ ਹੈ, ਜੋ ਉਹਨਾਂ ਦੀ ਲਾਈਨ ਹੈ, ਬਿਲਕੁਲ ਗਿਆਨੀ ਹਰਪ੍ਰੀਤ ਸਿੰਘ ਧੜੇ ਦੇ ਨਾਲੋਂ ਵੀ ਅਲੱਗ ਹੈ, ਐਸਜੀਪੀਸੀ ਨਾਲੋਂ ਵੀ ਵੱਖਰੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਵੀ ਉਹਨਾਂ ਨੇ ਇੱਕ ਬਿਲਕੁਲ ਵੱਖਰੀ ਲਾਈਨ ਲਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਦਰਾ ਗਾਂਧੀ ਦੇ ਪੋਤਰੇ ਦਾ ਕੀ ਦੋਸ਼ ਹੈ? ਦਰਬਾਰ ਸਾਹਿਬ ਤੇ ਹਮਲੇ ਵੇਲੇ ਉਹ ਬੱਚਾ ਸੀ। ਰਾਹੁਲ ਗਾਂਧੀ ਨਿਮਾਣੇ ਬੰਦੇ ਵਾਂਗ ਦਰਬਾਰ ਸਾਹਿਬ ਆਇਆ। ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ ਕੋਈ ਵੀ ਗੱਲ ਨਹੀਂ ਕੀਤੀ। ਕਿਰਨਜੋਤ ਕੌਰ ਦੇ ਵੱਲੋਂ ਦਰਅਸਲ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ, ਉਸ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਦਾ ਕਹਿਣਾ ਕਿ ਦਾਦੀ ਦੇ ਗੁਨਾਹਾਂ ਦੇ ਲਈ ਉਸ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਹਾਲਾਂਕਿ ਬਾਕੀ ਐਸਜੀਪੀਸੀ ਮੈਂਬਰ ਚਾਹੇ ਕਿਸੇ ਵੀ ਧਿਰ, ਕਿਸੇ ਵੀ ਧੜੇ ਦੇ ਨਾਲ ਸੰਬੰਧਿਤ ਹੋਣ, ਸਾਰਿਆਂ ਦੇ ਵੱਲੋਂ ਸਿੱਧੇ ਤੌਰ ਤੇ ਜਦੋਂ 1984 ਦਾ ਜ਼ਿਕਰ ਹੁੰਦਾ ਹੈ, ਆਪਰੇਸ਼ਨ ਬਲੂ ਸਟਾਰ ਦਾ ਜ਼ਿਕਰ ਹੁੰਦਾ ਹੈ, ਸਿੱਧੇ ਤੌਰ ਤੇ ਹਰ ਕੋਈ ਗਾਂਧੀ ਪਰਿਵਾਰ ਨੂੰ ਨਿਸ਼ਾਨੇ ਤੇ ਲੈਂਦਾ, ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਿਆ ਜਾਂਦਾ ਹੈ। ਪਰ ਇਸ ਦੇ ਵਿਚਾਲੇ ਬੀਬੀ ਕਿਰਨਜੋਤ ਕੌਰ ਦੇ ਵੱਲੋਂ ਇੱਕ ਬਿਲਕੁਲ ਵੱਖਰੀ ਲਾਈਨ ਲਈ ਗਈ ਹੈ। ਸਿੱਖ ਜਥਾ ਪਾਕਿਸਤਾਨ ਨਾ ਭੇਜਣ ਦੇ ਫੈਸਲੇ ਦਾ ਡੀਐਸਜੀਐਮਸੀ ਨੇ ਵਿਰੋਧ ਕੀਤਾ ਹੈ। ਡੀਐਸਜੀਐਮਸੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਚਿੰਤਾ ਜਤਾਈ ਹੈ। ਕਾਲਕਾ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਪੱਤਰ ਦੇ ਰਾਹੀਂ ਧਾਰਮਿਕ ਯਾਤਰਾ ਨੂੰ ਮਨਜ਼ੂਰੀ ਦੇਣ ਦੀ ਅਪੀਲ ਕੀਤੀ ਹੈ। ਡੀਐਸਜੀਐਮਸੀ ਪ੍ਰਧਾਨ ਨੇ ਭਾਰਤ ਪਾਕ ਮੈਚ ਦਾ ਹਵਾਲਾ ਦਿੱਤਾ ਹੈ। ਘੱਟ ਤੋਂ ਘੱਟ ਇੱਕ ਜਥੇ ਨੂੰ ਇਜਾਜ਼ਤ ਦੇਣ ਦੀ ਅਪੀਲ ਕੀਤੀ ਗਈ ਹੈ। ਵੀਜ਼ਿਆਂ ਦੀ ਗਿਣਤੀ 3000 ਤੋਂ ਘਟਾ ਕੇ 500 ਕਰ ਦਿੱਤੀ ਜਾਵੇ। ਕਾਲਕਾ ਦੇ ਵੱਲੋਂ ਇਹ ਵੀ ਮੰਗ ਰੱਖੀ ਗਈ ਹੈ। ਯਾਤਰਾ ਦਾ ਸਮਾਂ 10 ਦਿਨ ਤੋਂ ਘਟਾ ਕੇ 5 ਕਰ ਦਿੱਤਾ ਜਾਵੇ। ਤਾਂ ਸਿੱਖ ਜਥਾ ਪਾਕਿਸਤਾਨ ਨਾ ਭੇਜਣ ਦੇ ਫੈਸਲੇ ਦਾ ਡੀਐਸਜੀਐਮਸੀ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ। ਡੀਐਸਜੀਐਮਸੀ ਪ੍ਰਧਾਨ ਹਰਮੀਤ ਸਿੰਘ ਕਾਲਕਾ ਦੇ ਵੱਲੋਂ ਚਿੰਤਾ ਜਤਾਈ ਗਈ ਹੈ। ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਤੇ ਪੱਤਰ ਦੇ ਰਾਹੀਂ ਧਾਰਮਿਕ ਯਾਤਰਾ ਨੂੰ ਮਨਜ਼ੂਰੀ ਦੇਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਦੌਰਾਨ ਹੀ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਪੰਜਾਬ ਸਣੇ ਹੋਰਨਾਂ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਇਹ ਪੱਤਰ ਲਿਖਿਆ ਗਿਆ ਸੀਗਾ, ਕਿਹਾ ਗਿਆ ਸੀਗਾ ਕਿ ਇਸ ਵਾਰ ਜੋ ਜੱਥਾ ਪਾਕਿਸਤਾਨ ਨਾ ਭੇਜਿਆ ਜਾਵੇ। ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਸ ਫੈਸਲੇ ਤੇ ਇਤਰਾਜ਼ ਵੀ ਜਤਾਇਆ ਗਿਆ ਤੇ ਹੁਣ ਦਿੱਲੀ ਗੁਰਦੁਆਰਾ ਕਮੇਟੀ ਦੇ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਨੇ ਕੇਂਦਰ ਸਰਕਾਰ ਤੋਂ 151 ਕਰੋੜ ਮੰਗੇ ਨੇ। ਹੜ੍ਹ ਪ੍ਰਭਾਵਿਤ ਖੇਤਾਂ ਤੋਂ ਰੇਤ ਹਟਾਉਣ ਦੇ ਲਈ ਫੰਡ ਮੰਗਿਆ ਗਿਆ। ਖੇਤੀਬਾੜੀ ਮੰਤਰੀ gurmeetsinghkhuddian ਨੇ ਕਿਹਾ ਕਿ ਕੇਂਦਰ ਸਰਕਾਰ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਦੇ ਤਹਿਤ ਪੰਜਾਬ ਨੂੰ 151 ਕਰੋੜ ਰੁਪਏ ਦੇਵੇ। ਹੜ੍ਹਾਂ ਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। gurmeetsinghkhuddian ਦੇ ਵੱਲੋਂ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਹਵਾਲਾ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਖੇਤਾਂ ਦੇ ਵਿੱਚ 5-5 ਫੁੱਟ ਤੱਕ ਰੇਤ ਜਮ੍ਹਾਂ ਹੋ ਗਈ ਹੈ। ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਕਪੂਰਥਲਾ, ਫਾਜ਼ਿਲਕਾ ਤੇ ਫਿਰੋਜ਼ਪੁਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਪੰਜਾਬ ਦੇ ਵਿੱਚ 2,15,000 ਏਕੜ ਰਕਬੇ ਤੇ ਰੇਤ ਚੜ੍ਹੀ ਹੈ। ਕਣਕ ਦੇ ਬੀਜ ਦੇ ਲਈ ਵੀ 80 ਕਰੋੜ ਰੁਪਏ ਦੀ ਮੰਗ ਕੀਤੀ ਗਈ ਹੈ। ਕਿਸਾਨਾਂ ਨੂੰ 2 ਲੱਖ ਕੁਇੰਟਲ ਕਣਕ ਦਾ ਬੀਜ ਮੁਹੱਈਆ ਕਰਵਾਉਣ ਦੇ ਲਈ 80 ਕਰੋੜ ਦਾ ਫੰਡ ਮੰਗਿਆ ਗਿਆ। ਤਾਂ ਪੰਜਾਬ ਨੇ ਕੇਂਦਰ ਸਰਕਾਰ ਤੋਂ 151 ਕਰੋੜ ਰੁਪਏ ਮੰਗੇ ਨੇ, ਕਿਉਂਕਿ ਹੜ੍ਹਾਂ ਦੇ ਕਾਰਨ ਜਿੱਥੇ ਕਿ ਕਿਸਾਨਾਂ ਦੀਆਂ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਕਈ ਏਕੜ ਖੇਤਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਜਮ੍ਹਾਂ ਹੋ ਗਿਆ ਤੇ ਇਸੇ ਨੂੰ ਲੈ ਕੇ ਪੰਜਾਬ ਨੇ ਕੇਂਦਰ ਸਰਕਾਰ ਤੋਂ 151 ਕਰੋੜ ਰੁਪਏ ਮੰਗੇ ਨੇ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਦੇ ਤਹਿਤ ਪੰਜਾਬ ਨੂੰ 151 ਕਰੋੜ ਰੁਪਏ ਦੇਵੇ। ਨਾਲ ਹੀ ਮੰਤਰੀ ਖੁੱਡੀਆਂ ਦਾ ਕਹਿਣਾ ਹੈ ਕਿ ਖੇਤਾਂ ਦੇ ਵਿੱਚ 5-5 ਫੁੱਟ ਤੱਕ ਰੇਤ ਜਮ੍ਹਾਂ ਹੋਈ ਹੈ। ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਕਾਰਨ ਪੰਜਾਬ 'ਚ ਵੱਡੀ ਤਬਾਹੀ ਹੋਈ ਹੈ, ਉਸੇ ਗੱਲ ਦਾ ਜ਼ਿਕਰ, ਉਸ ਗੱਲ ਦਾ ਹਵਾਲਾ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਵੱਲੋਂ ਦਿੱਤਾ ਗਿਆ ਤੇ ਕੇਂਦਰ ਤੋਂ 151 ਕਰੋੜ ਰੁਪਏ ਦੀ ਮੰਗ ਕੀਤੀ ਗਈ ਹੈ। ਦਰਅਸਲ ਹੜ੍ਹ ਪ੍ਰਭਾਵਿਤ ਖੇਤਾਂ ਤੋਂ ਰੇਤ ਹਟਾਉਣ ਦੇ ਲਈ ਇਹ ਫੰਡ ਮੰਗਿਆ ਗਿਆ।